ਓ ਮੇਰੇ ਯਾਰਾ, ਓਏ ਤੇਰੇ ਸਦਕੇ।
ਓ ਬੱਲੇ ਬੱਲੇ ਬੱਲੇ, ਆ ਗਏ ਸੱਜਣ ਕੱਲੇ ਕੱਲੇ। ਆ ਬਈ ਬੈਠੋ।
ਬਾਈ, ਸਤਿ ਸ੍ਰੀ ਅਕਾਲ।
ਕੁੰਦਨ ਬਾਈ, ਕਿਵੇਂ ਆ ਤੋਤਿਆ?
ਠੀਕ ਆ ਬਾਈ।
ਮਾਰੀ ਜਾਨਾ ਠੁੰਗਾ।
ਮੈਂ ਤਾਂ ਸੁਣਿਆ ਸੀ ਕਿ ਸਾਡਾ ਯਾਰ ਅਗਲੇ ਮਹੀਨੇ ਆਉਣ ਵਾਲਾ ਬਾਹਰ।
ਸਭ ਅਫਸਰਸ਼ਾਹੀ ਦੇ ਕਾਗਜ਼ੀ ਕਾਰਵਾਈ ਹੈ। ਬੰਦੇ ਦਾ ਵਿਹਾਰ ਮਾੜਾ ਹੈ, 2 ਮਹੀਨੇ ਮਗਰੋਂ। ਬੰਦੇ ਦਾ ਵਿਹਾਰ ਚੰਗਾ ਹੈ, 2 ਮਹੀਨੇ ਪਹਿਲਾਂ।
ਅੱਛਾ, ਫਿਰ ਤੇਰਾ ਵਿਹਾਰ ਠੀਕ ਹੋਏਗਾ ਉੱਥੇ।
ਲੈ, ਤੇਰੇ ਯਾਰ ਦਾ ਵਿਹਾਰ ਠੀਕ ਹੀ ਹੈ। ਆਪਣਾ ਕਿਹੜਾ ਕੋਈ ਅੰਦਰ ਦੁਸ਼ਮਣ ਹੈ? ਦੁਸ਼ਮਣ ਤਾਂ ਸਾਲੇ ਬਾਹਰ ਬੈਠੇ ਨੇ। ਕੰਮਕਾਰ ਪਹਿਲਾਂ ਨਾਲੋਂ ਖਾਸਾ ਵਧਾ ਲਿਆ ਤੂੰ।
ਹਾਂ, ਪਹਿਲਾਂ ਤੁਹਾਡੇ ਪਿੰਡਾਂ ਵੱਲ ਠੀਕ ਠਾਕ ਸੀ, ਫਿਰ ਆਸੇ-ਪਾਸੇ ਵੀ ਵਧਾ ਲਿਆ। ਤੇ ਇੱਕ ਹੋਰ ਨਵਾਂ ਕੰਮ ਸ਼ੁਰੂ ਕੀਤਾ ਹਥਿਆਰਾਂ ਦਾ। ਅਜੇ ਗੂਠਾ ਜਿਹਾ ਧਰਿਆ, ਹੌਲੀ ਹੌਲੀ ਹੋ ਜੂ ਪੱਕਾ।
ਆਹ ਕੀ ਜੁਗਾੜ ਜਿਹਾ?
ਇਹ ਬਾਈ, ਲੋਕੀ ਆਟਾ ਪੀਂਦੇ ਆ, ਆਪਾਂ ਪੋਸਤ।
ਹੁੱਕਾ ਦੇ ਬਾਈ ਨੂੰ।
ਲਓ ਬਾਈ।
ਨਹੀਂ ਨਹੀਂ, ਹੁੱਕਾ ਨਹੀਂ, ਲੋਟ ਆਂ ਮੈਂ।
ਤੋਤਿਆ।
ਹਾਂਜੀ।
ਉਹ ਜਾ, ਮੀਆਂ ਵਾਲਾ ਹਥਿਆਰ ਲੈ ਕੇ ਆ, ਬਾਈ ਨੂੰ ਵਿਖਾਈਏ।
ਲਿਆਣਾ ਕਿੱਥੋਂ ਬਾਈ? ਕੋਲੇ ਹੀ ਆ।
ਵੇਖ ਬਾਈ, ਮੀਆਂ ਦਾ ਲੋਹਾ।
ਭਾਜੀ, ਮੇਰੇ ਤੋਂ ਗਲਤੀ ਹੋ ਗਈ। ਮੈਂ ਤੁਹਾਡੇ ਪਿੰਡਾਂ ਕੰਨੀ ਦਾ, ਭਾਜੀ, ਬਚਾ ਲਓ।
ਗਲਤੀ ਨਹੀਂ ਪੁੱਤ ਮੇਰਿਆ।
ਭਾਜੀ।
ਚਲਾਕੀ ਕੀਤੀ ਆ ਤੂੰ।
ਕਿਹੜਾ ਪਿੰਡ ਆ ਤੇਰਾ?
ਚੱਕਾਂ ਜੀ।
ਉੱਥੋਂ ਦਾ ਤਾਂ ਮੈਂ ਜਾਨਵਰ ਨਹੀਂ ਛੱਡਣਾ। ਤੂੰ ਤਾਂ ਬੰਦਾ ਸੀ। ਲੋਹਾ ਮੀਆਂ ਦਾ ਕਾਮਯਾਬ ਹੈ। ਭਾਗਾਂ ਵਾਲਾ ਵੀ ਹੈ, ਜਿਹਦੀ ਪਹਿਲੀ ਗੋਲੀ ਨਾਲ ਦੁਸ਼ਮਣਾਂ ਦੇ ਪਿੰਡ ਦਾ ਬੰਦਾ ਮਾਰ ਰਿਹਾ। ਲੈ ਚੱਲਿਆ ਮੈਂ। ਮੀਆਂ ਨਾਲ ਗੱਲ ਕਰੀਂ, ਮੈਂ ਵੀ ਹਿੱਸਾ ਪੱਤੀ ਰੱਖੂੰਗਾ। ਚੰਗਾ, ਚੱਲਦਾ ਮੈਂ।
ਸ਼ਾਬਾਸ਼।
ਠੀਕ ਹੈ ਬਾਈ।
ਜੀਤਿਆ।
ਹਾਂ।
ਚੁੱਪ ਚਪੀਤਾ ਜਿਹਾ ਬੈਠਾ ਯਾਰ, ਸੁਣਾ ਕੋਈ ਵਧੀਆ ਜਿਹਾ ਕੁਛ।
ਸੁਣਾ ਬਾਈ, ਸੁਣਾ ਕੋਈ।
ਸੁਣਾਵਾਂ ਫਿਰ?
ਸੁਣਾ, ਸੁਣਾ।
ਓਏ ਮੋਰ ਪੈਲ ਪਾਵੇ, ਸੱਪ ਜਾਵੇ ਖੱਡ ਨੂੰ, ਬਗਲਾ ਭਗਤ ਚੁੱਕ ਲਿਆਵੇ ਡੱਡ ਨੂੰ। ਡੱਡ ਦੀਆਂ ਲਿਖੀਆਂ ਨੂੰ ਕੌਣ ਮੋੜਦਾ, ਕੱਸੀ ਉੱਤੇ ਬੈਠ ਕੇ ਕਵਿੱਤ ਜੋੜਦਾ। ਬੀਜਿਆ ਸੀ ਤਾਰਾ ਮੀਰਾ ਖਾ ਗਈ ਹਰਨੀ। ਓਏ, ਓਏ, ਕੀ ਹੋ ਗਿਆ ਯਾਰ?
ਓਏ ਓਏ, ਕੀ ਹੋਇਆ?
ਸ਼ਰਲਾ ਮਾਰਨਾ।
ਓ ਸ਼ਰਲਾ ਹੀ ਮਾਰੀਂ, ਬਿੱਲਾ ਨਾ ਮਾਰ ਦੀਂ।
ਮਿਆਉ।
ਸ਼ੱਬੇ, ਘੰਟਾ ਕੁ ਢਾਬਾ ਸਾਂਭ ਲਓਗੇ?
ਸਾਂਭ ਲਿਆਂਗੇ, ਬੈਠੇ ਆਂ ਅਸੀਂ, ਕੋਈ ਨਹੀਂ।
ਮੈਂ ਸੌਦਾ ਪੱਤਾ ਲੈ ਕੇ ਆਇਆ।
ਜਾ ਆ।
ਬੜਾ ਟਾਈਮ ਲਾਤਾ ਯਾਰ ਇਹਨੇ।
ਮੇਜਰਾ।
ਓਏ, ਬਿਜ਼ੀ ਹੈ।
ਕਿੱਥੇ ਆ ਓਏ?
ਪਤਾ ਨਹੀਂ, ਦਿਖ ਹੀ ਨਹੀਂ ਰਿਹਾ। ਓਏ ਆ ਜਾ ਹੁਣ।
ਜੀਤੇ, ਓ ਮਿੰਦਰਾ। ਹਾਂ। ਯਾਰ, ਪਾਣੀ ਦੀ ਬੋਤਲ ਦਿਓ, ਸ਼ਰਲੇ ਨਾਲ ਬਿੱਲਾ ਵੀ ਮਾਰਿਆ ਗਿਆ।
ਮਿਆਉ। ਆ ਲੈ।
ਓਏ, ਦਾਰੂ ਹੈ ਤਾਂ।
ਹੈ ਨੀ ਗਾ ਪਾਣੀ। ਹੁਣ ਘੀਸੀ ਕਰਕੇ ਆ ਜੀਂ ਬੱਸ ਚੜ੍ਹ ਕੇ, ਅਸੀਂ ਚੱਲੇ ਆਂ।
ਓ ਨਹੀਂ, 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 ਹੈਗਾ ਪਾਣੀ, ਦੇ ਦਿੰਦੇ।
ਦੇ ਦੇ ਯਾਰ।
ਹੈਗਾ, ਹੈਗਾ, ਹੈਗਾ। ਆ ਲੈ, ਫੜ।
ਚੁੱਪ। ਆ ਬੱਲੇ। ਨੁਹਾ ਲਾ ਬਿੱਲੇ ਨੂੰ ਚੰਗੀ ਤਰ੍ਹਾਂ।
ਬਾਗੇ, ਪੈਗ ਲਾ ਲਾ।
ਲੈ ਪਾ ਯਾਰ।
ਇਹਦੇ ਨਾਲ ਤੇਰੇ ਦਰਦ ਨਹੀਂ ਹੁੰਦਾ।
ਚੱਕ।
ਇਹਨੂੰ ਤਾਂ ਪਹਿਲਾਂ ਪਾ, ਛੱਪੜਾਂ ਜਾ ਕੇ ਭੱਜਿਆ ਸੀ ਨਾ ਇਹ।
ਆਹੋ, ਕਹਿੰਦਾ ਇਹ ਮੈਂ ਚੱਪਲਾਂ ਨਾਲ ਬੰਦਾ ਮਾਰ ਦਿੰਨਾ।
ਤਾਂ ਗੱਲ ਕਰ ਪੁੱਤ, ਉਹਦੇ ਚੱਪਲਾਂ ਵੱਜੀਆਂ ਨਹੀਂ, ਨਹੀਂ ਟੋਟੇ ਉਹਦੇ ਦੋ ਹੋਣੇ।